Bhana sidhu ਚੈਨੀ ਚੋਰ, Bhana sidhu ਚੈਨੀ ਚੋਰ ਅਤੇ ਚੈਨੀਆਂ ਚੋਰੀ ਕਰਨ ਵਾਲਾ Bhana sidhu ਪੁਲਿਸ ਨੇ ਦੁਬਾਰਾ ਤੋਂ ਫੇਰ ਚੱਕ ਲਿਆ। ਤੇ ਤੁਸੀਂ ਵੀ ਆਖੋਗੇ ਕੀ ਗੱਲਾਂ ਕਰੀ ਜਾਂਦਾ, ਪਰ ਮੈਂ ਜੋ ਗੱਲਾਂ ਕਰਦਾ ਮੈਂ ਸੱਚ ਗੱਲਾਂ ਕਹਿੰਦਾ। ਲੱਖੇ ਸਿਧਾਣੇ ਦੇ ਦੱਸਣ ਦੇ ਮੁਤਾਬਕ ਭਾਨੇ ਸਿੱਧੂ ਦੇ ਕੱਪੜੇ ਉਤਾਰ ਕੇ ਉਸ ਦੇ ਉੱਪਰ ਠੰਡਾ ਪਾਣੀ ਪਾਇਆ ਗਿਆ ਅਤੇ ਉਸ ਨੂੰ ਜਲੀਲ ਕੀਤਾ ਗਿਆ, ਉਸ ਦੀ ਵੀਡੀਓ ਵੀ ਬਣਾਈ ਗਈ। ਤੇ ਏਜੰਟ ਵਾਲੇ ਕੇਸ ਦੇ ਵਿੱਚੋਂ ਭਾਨੇ ਸਿੱਧੂ ਨੂੰ ਕੱਲ ਜ਼ਮਾਨਤ ਮਿਲਣੀ ਸੀ, ਪਰ ਪਟਿਆਲਾ ਪੁਲਿਸ ਨੇ 379 ਬੀ ਦੇ ਪਰਚੇ ਦੇ ਤਹਿਤ ਇੱਕ ਚੈਨੀ ਚੋਰੀ ਕਰਨ ਦੇ ਮਾਮਲੇ ਦੇ ਵਿੱਚ ਉਸ ਨੂੰ ਦੁਬਾਰਾ ਤੋਂ ਫਿਰ ਪੁਲਿਸ ਨੇ ਚੱਕ ਲਿਆ। ਤੇ ਦੋਸਤੋ, ਤੁਹਾਨੂੰ ਮੈਂ ਦੱਸ ਦੇਣਾ ਚਾਹਣਾ, ਮੈਂ ਵੀ YouTube ਚਲਾਉਣਾ ਤੇ ਭਾਨੇ ਸਿੱਧੂ ਦੀ YouTube ਤੋਂ, Facebook ਤੋਂ, Snapchat ਤੋਂ, ਚਾਰ ਪਲੇਟਫਾਰਮ ਨੇ, ਇੱਕ Instagram ਹੈ, ਚਾਰਾਂ ਪਲੇਟਫਾਰਮਾਂ ਤੋਂ ਭਾਨੇ ਸਿੱਧੂ ਨੂੰ ਵਧੀਆ ਕਮਾਈ ਹੁੰਦੀ ਹੈ। ਤੇ ਉਸ ਦੇ ਉੱਤੇ ਝੂਠਾ ਕੇਸ ਕੀ ਪਾਇਆ ਗਿਆ ਕਿ ਉਸਨੇ 10,000 ਰੁਪਏ ਦਾ ਕਮਿਸ਼ਨ ਮੰਗਿਆ ਤੇ ਚੈਨੀ ਚੋਰੀ ਕਰਨ ਦਾ ਉਸਦੇ ਉੱਤੇ ਝੂਠਾ ਪਰਚਾ ਪਾਇਆ ਗਿਆ। ਤੇ ਦੋਸਤੋ, ਉਹ ਲੋਕਾਂ ਦੀ ਸੇਵਾ ਕਰਦਾ, ਕਿੰਨਾ ਸਮਾਜ ਸੇਵੀ ਕੰਮ ਕਰਦਾ, ਜੋ ਸਰਕਾਰਾਂ ਨੇ ਕੰਮ ਕਰਨੇ ਆ ਉਹ Bhana sidhu ਆਪਣੇ ਪਿੰਡ ਕੋਟ ਦੁੰਨੇ ਵਿਖੇ ਕਚਹਿਰੀ ਲਾਉਂਦਾ ਤੇ ਲੋਕਾਂ ਦੇ ਅੜੇ ਹੋਏ ਕੰਮ ਕਰਵਾਉਂਦਾ। ਲੱਖਾਂ ਲੱਖਾਂ ਰੁਪਏ ਭਾਨੇ ਸਿੱਧੂ ਨੇ ਏਜੰਟਾਂ ਤੋਂ ਕਢਵਾਏ ਨੇ। ਜਿਹੜੇ ਕੰਮ ਸਰਕਾਰੇ ਤੇਰੇ ਕਰਨ ਵਾਲੇ ਨੇ, ਉਹ ਮੇਰੇ ਪੰਜਾਬ ਦੇ ਹੀਰੇ ਪੁੱਤ ਕਰ ਰਹੇ ਨੇ। ਝੋਟਾ ਵੀਰ ਲਾ ਲਓ, Bhana sidhu, lakha sidhana. ਮੈਂ ਇੱਕ ਗੱਲ ਪੁੱਛਣਾ ਚਾਹਣਾ, ਤੁਹਾਨੂੰ ਇਹ ਲੱਗਦਾ ਵੀ Bhana sidhu ਚੈਨੀ ਚੋਰੀ ਕਰੂਗਾ? ਕੋਈ ਇਲਜ਼ਾਮ ਲਾਉਣਾ ਸੀ, ਕੋਈ ਤਕੜਾ ਇਲਜ਼ਾਮ ਲਾਉਂਦੇ, ਬੰਦੇ ਦਾ ਪਤੰਦਰੋਂ ਸਟੈਂਡ ਤਾਂ ਵੇਖ ਲੈਂਦੇ। ਜੇ ਇਲਜ਼ਾਮ ਲਾਉਣਾ ਸੀ ਕੋਈ ਚੰਗਾ ਇਲਜ਼ਾਮ ਲਾਉਂਦੇ। ਆ 10,000 ਰੁਪਏ ਦਾ ਕਮਿਸ਼ਨ ਦਾ ਇਲਜ਼ਾਮ ਲਾਇਆ ਤੁਸੀਂ ਤੇ ਉਹਦਾ ਕੋਈ ਪ੍ਰੂਫ ਨਹੀਂ। ਆ ਪੰਜਾਬ ਦੇ ਵਿੱਚ ਨਸ਼ਾ ਵਿਕੀ ਜਾਂਦਾ, ਸ਼ਰੇਆਮ ਡਕੈਤੀਆਂ ਚੋਰੀਆਂ ਹੁੰਦੀਆਂ ਨੇ, ਉਹਨਾਂ ਦੇ ਤਾਂ ਕਦੇ ਕੋਈ ਪਰਚਾ ਹੋਇਆ ਨਹੀਂ। ਤੇ ਆਹ ਸਮਾਜ ਸੇਵੀ ਭਾਨੇ ਸਿੱਧੂ ਤੇ, ਜਿਸ ਨੇ ਵਧੀਆ ਕੰਮ ਕੀਤੇ ਨੇ, ਲੋਕਾਂ ਦੇ ਪੈਸੇ ਕਢਵਾਏ ਨੇ। ਆ ਜਿਹੜੀਆਂ ਤੁਸੀਂ ਚੋਰੀ ਦੀਆਂ ਤੇ ਕਮਿਸ਼ਨ ਦੀਆਂ ਗੱਲਾਂ ਕਰਦੇ ਹੋ, ਇਹ ਉਸ ਜੱਟ ਦੀ ਅੱਧੇ ਦਿਨ ਦੀ ਕਮਾਈ ਆ। ਉਹਨੂੰ YouTube ਤੋਂ, Instagram ਤੋਂ, Snapchat ਤੋਂ, Facebook ਤੋਂ ਸਾਰੇ ਪੇਜ ਉਸਦੇ ਮੋਨੀਟਾਈਜ਼ ਨੇ। ਤੇ ਦੋਸਤੋ, ਉਸ ਨੂੰ ਵਧੀਆ ਇਨਕਮ ਹੁੰਦੀ ਹੈ ਸੋਸ਼ਲ ਮੀਡੀਆ ਤੋਂ। ਤੇ ਤੁਸੀਂ ਉਸ ਵਿਚਾਰੇ ਤੇ ਝੂਠਾ ਕੇਸ ਦਰਜ ਕਰਕੇ ਉਸਦੀ ਕੁੱਟਮਾਰ ਕੀਤੀ, ਉਸਦੇ ਉੱਪਰ ਠੰਡਾ ਪਾਣੀ ਪਾਇਆ ਇੰਨੀ ਠੰਡ ਦੇ ਵਿੱਚ।
ਪਰ ਦੋਸਤੋ, ਜਦੋਂ ਜੱਟ ਇਹ ਗੱਲ ਕਰਦਾ ਨਾ ਵੀ ਜੱਟ ਦਬਦਾ ਨਹੀਂ, ਇਹ ਗੱਲਾਂ ਤੁਹਾਨੂੰ ਚੁੱਭੀਆਂ, ਤਾਂ ਕਰਕੇ ਤੁਸੀਂ ਭਾਨੇ ਸਿੱਧੂ ਨੂੰ ਦੁਬਾਰਾ ਝੂਠੇ ਕੇਸ ਦੇ ਵਿੱਚ ਫਸਾਇਆ ਤੇ ਸਾਨੂੰ ਅੱਜ ਭਾਨੇ ਸਿੱਧੂ ਵੀਰ ਦੇ ਹੱਕ ਦੇ ਵਿੱਚ ਖੜਨਾ ਚਾਹੀਦਾ। ਭਾਨੇ ਸਿੱਧੂ ਵੀਰ ਨੇ ਕੀ ਗਲਤ ਕਰਤਾ ਸੀ? ਉਸਨੇ ਪੰਜਾਬ ਦੇ ਗਰੀਬ ਲੋਕਾਂ ਦਾ ਲੱਖਾਂ ਲੱਖਾਂ ਰੁਪਈਆ ਫਸਿਆ ਕਢਵਾ ਕੇ ਦਿੱਤਾ ਤੇ ਇਹੀ ਗੱਲ Bhana sidhu ਏਜੰਟਾਂ ਦੀਆਂ ਅੱਖਾਂ ਦੇ ਵਿੱਚ ਰੜਕਦਾ ਸੀ ਤੇ ਉਹਨਾਂ ਨੇ ਆਪਣਾ ਕੰਡਾ ਕਢਵਾਉਣਾ ਸੀ। ਸਭ ਨੂੰ ਖੁਸ਼ੀ ਮਿਲ ਗਈ ਹੋਣੀ ਹੈ। ਪਰ ਦੋਸਤੋ, ਇੱਕ ਗੱਲ ਮੈਂ ਕਹਿਣਾ, ਅਗਰ ਜੇ ਭਾਨੇ ਸਿੱਧੂ ਦੇ ਨਾਲ, ਭਾਨੇ ਸਿੱਧੂ ਦੇ ਹੱਕ ਦੇ ਵਿੱਚ ਆਪਣੇ ਪੰਜਾਬ ਦੇ ਲੋਕ ਨਾ ਉਤਰੇ ਤਾਂ ਦੋਸਤੋ, ਭਾਨੇ ਸਿੱਧੂ ਦੇ ਸੰਸਕਾਰ ਤੇ ਜਾਂ ਭੋਗ ਤੇ ਆਉਣ ਦਾ ਤੁਹਾਨੂੰ ਕੋਈ ਹੱਕ ਨਹੀਂ, ਕਿਉਂਕਿ ਪਹਿਲਾਂ ਵੀ ਪੰਜਾਬ ਦੇ ਹੀਰੇ ਪੁੱਤ ਸਿੱਧੂ ਮੂਸੇਵਾਲਾ, ਦੀਪ ਸਿੱਧੂ ਇਸ ਦੁਨੀਆ ਤੋਂ ਚਲੇ ਗਏ ਨੇ ਤੇ ਬਾਅਦ ਦੇ ਵਿੱਚ ਵੈਣ ਪਾਉਣ ਦਾ ਕੋਈ ਹੱਕ ਨਹੀਂ, ਰੋਣ ਧੋਣ ਦਾ ਕੋਈ ਹੱਕ ਨਹੀਂ ਵੀ ਬੰਦਾ ਬਹੁਤ ਵਧੀਆ ਸੀ। ਪਰ ਦੋਸਤੋ, ਭਾਨੇ ਸਿੱਧੂ ਨੇ ਕੋਈ ਮਾੜਾ ਨਹੀਂ ਕੀਤਾ ਤੇ ਨਾ ਹੀ ਉਹਨੇ ਕੋਈ ਚੈਨੀ ਖੋਹੀ ਹੈ। ਬਾਕੀ ਦੋਸਤੋ, ਇੱਕ ਆ ਵੀਡੀਓ ਤੁਹਾਡੇ ਲਈ ਸ਼ੇਅਰ ਕਰ ਰਿਹਾ, ਇੱਕ ਪੰਜਾਬ ਦੀ ਸ਼ੇਰਨੀ ਨੇ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਦੋ ਬੋਲ ਕਹੇ ਨੇ। ਆਓ ਲੈ ਚੱਲਦੇ ਆ ਪੂਰੀ ਵੀਡੀਓ ਦੇ ਵੱਲ ਤੇ ਬਾਕੀ ਭਾਨੇ ਸਿੱਧੂ ਦੀ ਫੁੱਲ ਸਪੋਰਟ ਕਰੋ। ਜੋ ਗਲਤ ਹੈ, ਜਿਹੜਾ ਕੰਮ ਉਸਨੇ ਕੀਤਾ ਹੀ ਨਹੀਂ ਤੇ ਉਹ ਸਜ਼ਾ ਕਿਉਂ ਕੱਟੇ ਉਸਦੀ?
ਜਿਵੇਂ ਕਿ Bhana sidhu ਹੈ, ਜਿਹੜੇ ਸੱਚ ਦੇ ਰਾਹ 'ਤੇ ਤੁਰਦੇ ਨੇ, ਜਿਹੜਾ ਹਰ ਇੱਕ ਨੂੰ ਮਤਲਬ ਮਦਦ ਕਰਦੇ ਨੇ, ਜਿਨ੍ਹਾਂ ਦੇ ਦੂਜਿਆਂ ਕੋਲ ਪੈਸੇ ਫਸੇ ਹੋਏ ਉਹਨਾਂ ਦੇ ਪੈਸੇ ਵਾਪਸ ਉਹਨਾਂ ਨੂੰ ਦਿਲਾਏ ਨੇ। ਫਿਰ ਵੀ ਉਸ ਵਿਚਾਰੇ ਨੂੰ ਬੇਕਸੂਰ ਸਜ਼ਾ ਮਿਲੀ, ਬੇਨਜਾਇਜ਼। ਉਹਨੂੰ ਠੰਡੇ ਪਾਣੀ ਉਹਦੇ ਉੱਤੇ ਪਾਇਆ ਗਿਆ, ਕੱਪੜੇ ਉਤਾਰ ਕੇ ਉਹਦਾ ਠੰਡਾ ਪਾਣੀ ਉਹਦੇ ਉੱਤੇ ਪਾਇਆ ਗਿਆ। ਕੀ ਕਸੂਰ ਸੀ ਉਹਦਾ? ਕਿ ਉਹ ਸੱਚ ਬੋਲਦਾ ਹੈ ਇਸ ਕਰਕੇ, ਉਹ ਸੱਚ ਦੇ ਰਾਹ 'ਤੇ ਤੁਰਦਾ ਇਸ ਕਰਕੇ, ਉਹ ਲੋਕਾਂ ਦੀ ਮਦਦ ਕਰਦਾ ਇਸ ਕਰਕੇ ਝੂਠਾ ਇਲਜ਼ਾਮ ਲਗਾਇਆ ਉੱਤੇ। ਜਿਹੜਾ ਦੂਜਿਆਂ ਦੀ ਮਦਦ ਕਰਦਾ ਹੈ, ਉਹ ਚੋਰੀ ਕਿਵੇਂ ਕਰ ਸਕਦਾ? ਸ਼ਰਮ ਕਰ ਲਓ ਮਾੜੀ ਮੋਟੀ, ਇਹੋ ਜਿਹੇ ਗੰਦੇ ਇਲਜ਼ਾਮ ਦੂਜਿਆਂ ਦੇ ਉੱਤੇ ਲਾਉਂਦੇ ਹੋ। ਜਿਹੜਾ ਉਹ ਵੀ ਸੱਚਾ ਬੰਦਾ ਹੈ, ਰੱਬ ਸੱਚਿਆਂ ਦਾ ਸਾਥ ਦਿੰਦਾ ਹੈ, ਝੂਠਿਆਂ ਦਾ ਨਹੀਂ। ਇੱਕ ਨਾ ਇੱਕ ਇਹਦੀ ਸਜ਼ਾ ਜ਼ਰੂਰ ਮਿਲੇਗੀ। ਜਿਸ ਨੇ ਵੀ ਇਹ ਕੰਮ ਕੀਤਾ ਹੈ, ਉਹ ਰੱਬ ਸਭ ਦੇਖਦਾ ਆ। ਆਪਣੇ ਕਰਮਾਂ ਦੀ ਸਜ਼ਾ ਭੁਗਤਣ ਲਈ ਤਿਆਰ ਹੋ ਜਾਓ, ਕਿਉਂਕਿ ਤੁਸੀਂ ਬੇਨਜਾਇਜ਼ ਨੂੰ ਕੁੱਟਿਆ ਮਾਰਿਆ। ਅਸੀਂ ਡਰਦੇ ਨਹੀਂ ਹੈਗੇ, ਅਸੀਂ ਸੱਚ ਬੋਲਦੇ ਹਾਂ ਤੇ ਸੱਚ ਦਾ ਸਾਥ।